ਲਈ ਮਿੱਤਰੋ, ਜੂਸਰ ਲੈਣਾਗਾ ਤਾਂ ਮਿੱਤਰੋ ਕੋਈ ਕਿਸੇ ਬੰਦੇ ਤੋਂ ਮਰਜ਼ੀ ਤੁਸੀਂ ਸਲਾਹ ਲੈਣ ਬਾਉ ਵਾਲਾ ਕੋਈ SUJATA ਦੀ ਲੈ ਕੇ ਆਇਓ, ਕਿਉਂਕਿ ਵਧੀਆ ਕੁਆਲਿਟੀ ਦਾ ਜੂਸ ਪੀਣਾ ਤਾਂ ਯਾਰ ਇਹੀ ਚੱਲਦਾ।
ਹਾਂਜੀ ਹਾਂਜੀ।
ਕਿਸੇ ਜੂਸ ਵਾਲੇ ਕੋਲ ਵਗ ਜਿਓ, ਇਹ ਤੁਹਾਨੂੰ ਮਿਲੂਗੀ ਮਿਲੂਗਾ। ਪਰ ਅੱਜ ਬਾਈ ਹਰੀਸ਼ ਤੋਂ ਤੁਹਾਨੂੰ ਬਹੁਤ ਹੀ ਵਾਜਬ ਦੇ ਰੇਟ ਦੇ ਵਿੱਚ ਦਵਾਵਾਂਗੇ। ਮਾੜਾ ਜਿਹਾ ਦਈ ਬਈ ਹਰੀਸ਼ ਜਾਣਕਾਰੀ, ਤਿੰਨ ਪਿਆ SUJATA ਜੂਸਰ ਹੈ।
ਬਾਜ਼ਾਰ ਦੇ ਵਿੱਚ ਇਹਦਾ ਕੋਈ ਰੇਟ ਨਹੀਂ, ਕੋਈ ਪਚਵੰਜਾ ਸੌ, ਕੋਈ ਸਾਢੇ ਤਰਵੰਜਾ ਸੌ, ਕੋਈ ਬਵੰਜਾ ਸੌ।
ਹਾਂਜੀ ਹਾਂਜੀ ਹਾਂਜੀ।
ਸਾਡਾ ਰੇਟ ਅੱਜ ਕਰਤਾ ਸਾਢੇ ਉਣੰਜਾ ਸੌ।
ਸਾਢੇ ਉਣੰਜਾ ਸੌ ਵਿਦ ਗਾਰੰਟੀ, ਨਾਲ ਗਾਰੰਟੀ ਵੀ ਮਿਲੂ।
ਹਾਂਜੀ ਹਾਂਜੀ। ਨਾਲ ਬਾਜ਼ਾਰ 'ਚ ਕੋਈ ਗਰੰਟੀ ਨਹੀਂ ਦਿੰਦਾ ਜੀ, ਬੰਦ ਡੱਬਾ ਚੁਕਾਉਣ ਦੇ ਅਗਲੇ ਨੂੰ ਕੀ ਪਤਾ ਕੀ ਨਿਕਲੂ।
ਹਾਂਜੀ ਹਾਂਜੀ, ਠੀਕ ਹੈ।
ਅਸੀਂ ਇੱਕ ਸਾਲ ਦੀ ਗਰੰਟੀ ਲਿਖ ਕੇ ਦੇਵਾਂ।
ਸਾਲ ਦੀ ਗਾਰੰਟੀ। ਤੇ ਇੱਕ ਆਹ ਮਿੰਨੀ ਵੀ ਪਿਆ ਨਾਲ SUJATA ਦਾ।
ਇੱਕ ਆਹ ਚੀਜ਼ ਹੋਰ ਕੱਢੀ ਹੈ ਕੰਪਨੀ ਨੇ, SUJATA ਨੇ ਜੀ, ਇਹਦੇ ਬਾਰੇ ਨੌਲੇਜ ਲਓ ਪਹਿਲਾਂ।
ਹਾਂਜੀ ਹਾਂਜੀ।
ਇਹਨੂੰ ਬੋਲਦੇ ਆ ਜੀ ਛੋਟਾ ਜੂਸਰ ਹੈ, ਸਲੋ ਜੂਸਰ ਹੁੰਦੇ ਜੀ।
ਸਲੋ ਜੂਸਰ ਹੈ,
ਇਹਦੀ ਪਿਓਰਟੀ ਬਣਦੀ ਹੈ ਜੂਸ ਦੀ, ਜਿਹੜੀ ਆਪਾਂ ਘੁਮਾਉਣ ਵਾਲੀ ਮਸ਼ੀਨ ਤੋਂ ਜੂਸ ਪੀਂਦੇ ਆ, ਉਹ ਕੁਆਲਿਟੀ ਬਣਦੀ ਹੈ ਜੂਸ ਦੀ।
ਠੀਕ ਹੈ। ਹਾਂਜੀ, ਠੀਕ ਹੈ, ਉਹ ਕੁਆਲਿਟੀ ਹੈ।
ਇਹਦਾ ਰੇਟ ਸੁਣ ਲਓ, ਸਿਰਫ ਸੋਲਾਂ ਸੌ ਰੁਪਏ ਚ
ਹਾਂਜੀ, ਸੋਲਾਂ ਸੌ ਰੁਪਏ ਦਾ ਮਿੱਤਰੋ ਆਹ ਜੂਸਰ ਲੈ ਜਾਓ ਤੇ ਰੇਟ ਇਹਦਾ ਵੀ ਐਮ ਆਰ ਪੀ ਦਾ ਵੱਧ ਆ, ਪਰ ਡਿਸਕਾਊਂਟ ਮਿਲੀ ਜਾਂਦਾ ਤੁਹਾਨੂੰ।
SUJATA ਦਾ।
ਤੇ ਇੱਕ ਇਧਰਲੇ ਪਾਸੇ ਬਲੈਂਡਰ ਵੀ ਪਿਆ ਜੀ।
ਆਹ ਆ ਗਈ ਜੀ SUJATA ਦੀ ਹੈਂਡ ਬਲੈਂਡਰ।
ਹਾਂਜੀ,
ਬਲੈਂਡਰ ਲੋਕ ਲੈ ਜਾਂਦੇ ਆ, ਚਾਰ ਮਹੀਨੇ ਛੇ ਮਹੀਨੇ ਖਰਾਬ ਛੱਡ ਦਿੰਦੇ ਆ।
ਠੀਕ ਹੈ, ਖਰਾਬ ਹੋ ਜਾਂਦਾ। ਹਾਂਜੀ, ਠੀਕ ਹੈ, ਮਰਦੇ ਹੀ ਨਹੀਂ, ਗਰੰਟਡ ਪੀਸ ਆ।
ਇਹਨੂੰ ਲਾ ਲਓ, ਇਹ ਮਰਦੇ ਹੀ ਨਹੀਂ, ਫੁੱਲ ਗਰੰਟਡ ਪੀਸ ਹੈ ਜੀ ਇਹ। SUJATA ਦਾ ਪੂਰਾ ਵੱਡਾ ਪੀਸ ਹੈ ਜੀ ਇਹ।
ਠੀਕ ਹੈ, ਤੇ ਇਹਦਾ ਲਾਹਾ ਵੀ ਲੈ ਲਿਓ।
ਹਾਂਜੀ ਹਾਂਜੀ।
ਤੇ ਹੁਣ ਇੱਕ ਚੀਜ਼ ਹੋਰ ਵੀ ਪਈ ਆ।
ਇਹਦਾ ਰੇਟ ਵੀ ਸੁਣ ਲਓ, ਬਾਜ਼ਾਰ 'ਚ ਇਹਦਾ ਰੇਟ ਆ ਬਾਈ ਸੌ ਰੁਪਈਆ, ਸਾਡੇ ਕੋਲ ਉੱਨੀ ਸੌ ਰੁਪਏ।
ਹਾਂਜੀ ਹਾਂਜੀ, ਉੱਨੀ ਸੌ ਰੁਪਏ ਦਾ ਆਹ ਲੈ ਜਿਓ। ਤੇ ਹੁਣ ਇੱਕ ਚੀਜ਼ ਹੋਰ ਵੀ ਪਈ ਆ ਤੁਹਾਡੇ ਕੋਲ, ਇੰਡਕਸ਼ਨ ਪਿਆ ਇਧਰਲੇ ਪਾਸੇ।
ਆਹ ਲਓ ਜੀ, ਇਹ ਜੀ ਇੰਡਕਸ਼ਨ ਜਿਹੜਾ ਆ ਗਿਆ, ਇਨਫਰਾਰੈਡ ਬੋਲਦੇ ਇਹਨੂੰ।
ਹਾਂਜੀ ਹਾਂਜੀ,
ਇਹਨੂੰ ਕੋਈ ਭਾਂਡਾ ਬਾਜ਼ਾਰ 'ਚੋਂ ਖਰੀਦਣ ਦੀ ਲੋੜ ਨਹੀਂ।
ਠੀਕ ਹੈ। ਉਹ ਕੰਮ ਨਹੀਂ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਲਿਆ ਤਾਂ ਭਾਂਡੇ ਅੱਡ ਲੈਣੇ ਪੈਂਦੇ ਆ ਉਹਦੇ।
ਹਾਂ, ਨਹੀਂ ਨਹੀਂ ਲੈਣੇ ਪੈਂਦੇ, ਤੁਸੀਂ ਘਰ ਦਾ ਭਾਂਡਾ ਜਿਹੜਾ ਮਰਜ਼ੀ ਵਰਤੋ।
ਠੀਕ ਹੈ ਠੀਕ ਹੈ,
ਇਸ ਬਾਈ ਸੌ ਵਾਟ ਦਾ ਜੀ ਇਹ, ਇੱਕ ਸਾਲ ਦੀ ਗਾਰੰਟੀ ਹੈ ਇਹਦੀ, ਸਿਰਫ ਸਾਢੇ ਇੱਕੀ ਸੌ ਦੇ ਵਿੱਚ ਇੱਕ ਸਾਲ ਦੀ ਗਾਰੰਟੀ ਦੇ ਵਿੱਚ।
ਸਾਲ ਦੀ ਗਾਰੰਟੀ ਹੈ। ਠੀਕ ਹੈ ਠੀਕ ਹੈ, ਸਾਢੇ ਇੱਕੀ ਸੌ ਦੇ ਵਿੱਚ ਲੈ ਜਾਓ ਤੇ ਐਮ ਆਰ ਪੀ ਦਾ ਚਾਰ ਹਜ਼ਾਰ ਆ।
ਸਟੀਲ ਦਾ ਪੀਸ ਹੈ ਜੀ ਇਹ।
ਠੀਕ ਹੈ, ਚਾਰ ਹਜ਼ਾਰ ਐਮ ਆਰ ਪੀ ਆ, ਪੰਜਾਹ ਪਰਸੈਂਟ ਸਸਤਾ ਹੈਗਾ, ਦੀਵਾਲੀ ਤੱਕ ਆਫਰ ਹੀ ਆ।
ਹਾਂ ਹਾਂ, ਦੀਵਾਲੀ ਤੱਕ।
ਤੇ ਇਹਦੇ ਬਾਰੇ ਵੀ ਦੇਈ ਦਿਓ ਜੀ ਜਾਣਕਾਰੀ।
ਆਹ ਲਓ ਜੀ, ਘਰੇ ਲੋਕ ਮੱਖੀ ਮੱਖੀਆਂ ਮੱਛਰਾਂ ਤੋਂ ਪੂਰੇ ਪਰੇਸ਼ਾਨ ਆ ਪੂਰੇ।
ਹਾਂਜੀ ਹਾਂਜੀ ਹਾਂਜੀ,
ਇੱਕ ਫੁੱਟ ਦਾ ਪੀਸ ਹੈ, ਸਾਈਡ ਤੇ ਰੱਖ ਦਿਓ ਜਾਂ ਟੰਗ ਦਿਓ ਇਹਨੂੰ, ਛਟਕਾ ਲਓ।
ਠੀਕ ਹੈ, ਛੁਟਕਾਰਾ ਪਾ ਲਿਓ ਸਾਰੇ ਕਾਸੇ ਤੋਂ।
ਨਾਲੇ ਕੰਪਨੀ ਬ੍ਰਾਂਡ ਹੈ ਜੀ ਇਹ, ਇੱਕ ਸਾਲ ਦੀ ਗਾਰੰਟੀ ਹੈ ਇਹਦੀ।
ਠੀਕ ਹੈ, ਇਹ ਕਿਹੜੀ ਕੰਪਨੀ? ਠੀਕ ਹੈ, ਸਾਲ ਦੀ ਗਾਰੰਟੀ ਹੈ ਇਹਦੀ।
ਫਲਾਈ ਕਿਲਰ ਹੈ, ਮੱਖੀ ਮੱਛਰ ਛੁਟਕਾਰਾ।
ਠੀਕ ਹੈ, ਫਲਾਈ ਕਿਲਰ ਆ ਗਿਆ ਜੀ, ਸਾਲ ਦੀ ਗਾਰੰਟੀ। ਤੇ ਹੁਣ ਚਾਬੀਆਂ ਪਾਨੇ ਜੀ ਵੀ ਸਿੱਟ ਦਿਓ, ਆਹ ਵੈਰਾਈਟੀ ਲੈ ਕੇ ਜਾਇਓ ਮਾੜਾ ਜਿਹਾ, ਇਹਦੇ ਬਾਰੇ ਦਿਓ ਜੀ।
ਹਰ ਇੱਕ ਆਈ ਹੈ ਪੁੱਠੇ ਚੱਕਰ ਸਿੱਧੇ ਚੱਕਰ।
ਠੀਕ ਹੈ,
ਡਰਿਲ ਮਸ਼ੀਨ ਆਮ ਘਰਾਂ ਦੇ ਵਿੱਚ ਹਰੇਕ ਨੂੰ ਕਿਸੇ ਨੇ ਫੋਟੋ ਟੰਗਣੀ ਹੈ, ਕੋਈ ਟੈਂ ਵੀ ਟੰਗਣਾ, ਹਰ ਟਾਈਮ ਲੋਡ ਹੈ।
ਹਾਂਜੀ ਹਾਂਜੀ, ਹਰ ਟਾਈਮ ਲੋੜ ਹੈ।
ਸਿਰਫ ਸਾਢੇ ਅੱਠ ਸੌ ਰੁਪਏ ਦੀ ਜੀ, ਚੱਕਰ ਪੁੱਠੇ ਵੀ ਹੈ ਸਿੱਧੇ ਵੀ ਹੈ।
ਸਾਢੇ ਅੱਠ ਸੌ ਦੀ ਇਹ ਲੈ ਜਾਇਓ। ਠੀਕ ਹੈ, ਤੇ ਆਉਣਾ ਕਿੱਥੇ ਆ ਮਿੱਤਰੋ? ਖੁੱਡੀ ਵਾਲਿਆਂ ਦੀ ਦੁਕਾਨ ਪੁੱਛ ਲਿਓ, ਸ਼ਿਵ ਸ਼ਕਤੀ ਇਲੈਕਸ਼ਨ ਕੰਪਨੀ, ਤਪਾ ਮੰਡੀ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਕੀ ਬਾਈ ਹਰੀਸ਼ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਈ ਦਿੱਤਾ, ਲਾਹਾ ਲੈ ਲਓ ਮਿੱਤਰੋ, ਦੀਵਾਲੀ ਤੱਕ ਆਫਰ ਬਾਹਲੇ ਵੱਡੇ ਆ ਇਹਨਾਂ ਤੇ, ਲੈ ਲਓ ਲਾਹਾ ਗਿਰਾਂ।